ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਗੀ ਬਾਈ ਕੋਲ ਪਹੁੰਚ ਚੁੱਕੇ ਜੀ। ਬਾਈ ਦੇ ਪਿੰਡ ਦਾ ਹੈਗਾ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਅੱਜ ਵੀ ਵੇਖੋ ਕੋਈ 8-9 ਦੇ ਲਗਭਗ ਝੋਟੀਆਂ ਬਾਈ ਕੋਲ ਹੈਗੀਆਂ ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਜੱਗੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਸਭ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ। ਹੋਰ Sandeep dairy farm channel ਵੇਖਣ ਵਾਲੇ ਸਾਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਿੱਦਾਂ?
ਹਾਂ ਠੀਕ ਹੈ ਜੱਗੀ, ਵੇਖਿਆ ਮਾਲ ਫਿਰ?
ਲੱਗ ਗਈ ਧੁੱਪ। ਮਾਲ ਤੇ ਭਾਜੀ ਉਦਣ ਹੀ ਮਿੰਟੋ ਮਿੰਟੀ 10 ਮਿੰਟ ਹੀ ਲੱਗੇ ਤੇ ਚਲੋ ਗਈਆਂ ਅਗਲੇ ਦਿਨ, ਸਾਈਆਂ ਸੂਈਆਂ ਪੈ ਗਈਆਂ ਸੀ।
ਹਾਂ
ਤੇ ਮਾਲ ਅੱਜ ਵੀ ਸੁੱਖ ਨਾਲ ਬਹੁਤ ਜ਼ਿਆਦੀਆਂ ਚੰਗੀਆਂ ਝੋਟੀਆਂ ਵਾ।
ਠੀਕ ਹੈ, ਸਾਰੇ ਪਹਿਲਣਾ ਹੀ ਹੈ।
ਪਹਿਲਣਾ ਹੀ ਕੱਟੀਆਂ ਭਾਜੀ, ਨਗੀਨੇ ਹੀ ਆ, ਪਹਿਲਣਾ ਦੂਜਣਾ ਹੀ ਆ। ਬੂਰੀ ਨੀਲੀ ਲਿਆਂਦੀ ਆ, ਕਾਲੀਆਂ ਮੋਹਰਾਂ ਦੀਆਂ।
ਹਾਂ ਠੀਕ ਆ।
ਇੱਕ ਪਾਸੇ ਘੋੜੀਆਂ ਰੱਖਣੀਆਂ ਤੇ ਇੱਕ ਪਾਸੇ ਕੱਟੀਆਂ ਰੱਖਣੀਆਂ, ਇੱਕ ਬਰਾਬਰ ਹੀ ਆ।
ਅੱਛਾ
ਕੱਟੀਆਂ ਵੀ ਭਾਜੀ ਘੋੜੀਆਂ ਵਰਗੀਆਂ ਹੀ ਆ, ਜ਼ਿਆਦੀਆਂ ਚੰਗੀਆਂ ਵਾ, ਕਿਉਂਕਿ ਘੋੜੀ ਦਾ ਵੀ ਸ਼ੌਂਕ ਬੜਾ ਹੁੰਦਾ ਤੇ ਕੱਟੀਆਂ ਵੀ ਪਹਿਲਣਾ ਦੂਜਣਾ।
ਅੱਛਾ,
ਬੜੇ ਸੱਜਣ ਆਪਣੇ ਜਿਹੜੇ ਖੜਦੇ ਆ ਤੇ ਵੀਡੀਓ ਫੋਨ ਭਾਜੀ ਬਹੁਤ ਆਉਂਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਗਾਂ ਵੀ ਲਿਆਂਦੀ।
ਇੱਕ ਵੱਛੀ ਅੱਜ ਜ਼ਿਆਦੀ ਚੰਗੀ ਆ, ਤੋਹਫਾ ਹੀ ਆ ਭਾਜੀ, ਵੱਛੀ ਬਹੁਤ ਜ਼ਿਆਦੀ ਚੰਗੀ ਆ।
ਹੂੰ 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 ਬਸ ਠੀਕ।
ਦੰਦਾਂ ਜਿਹਦੇ ਗੱਭਣ ਆ, ਦੋ ਕੁ ਝੋਟੀਆਂ ਗੱਭਣਾਂ ਅੱਜ ਤੇ ਪੰਜ ਛੇ ਸੂਈਆਂ, ਇੱਕ ਵੱਛੀ ਗੱਭਣ ਆ ਬਹੁਤ ਚੰਗੀ।
ਹਾਂਜੀ ਚਲੋ ਕਰੀ ਸ਼ੁਰੂ ਫਿਰ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਆਪਣਾ ਜੋਗਾ ਜੀ, ਆ ਜਾਓ ਜੋਗਾ ਜੀ ਇੱਧਰ।
ਹੋਰ ਸੁਣਾਓ?
ਚਲੋ ਕਰੋ ਬੂਰੀ ਬਾਰੇ।
ਬੂਰੀ ਭਾਜੀ ਦੂਜਾ ਸੂਆ ਸੂਈ ਜੇ, ਵੇਖੋ ਬੂਰੀ ਨੀਲੀ ਦੀ ਆ, ਤਿਲਾਂ ਵਾਲੀ ਬੂਰੀ ਆ ਭਾਜੀ, ਵੇਖੋ ਇਧਰ।
ਜੱਗੀ ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਤਾਜੀ ਸੂਈ ਭਾਜੀ, ਅਜੇ ਪੰਜਾਂ ਛੇਆਂ ਦਿਨਾਂ ਦੀ, ਇੱਕ ਹਫਤਾ ਹੋ ਗਿਆ ਵਾ। ਮੈਲਾ ਮਾਰਨਾ ਵਾ, ਬੱਚੇ ਸਗੋਂ ਕੱਢਣੇ ਸੀ ਤੇ ਆ ਤੁਹਾਨੂੰ ਪਤਾ ਅੱਜ ਸਵੇਰਾ ਸਵੇਰ ਆ ਤੇ ਮਾਲ ਅਜੇ ਨਵਾਲ ਨੂਲ ਕੇ ਵਿਹਲੇ ਹੀ ਹੋਏ ਆ।
ਹਾਂਜੀ
ਝੱਗ ਵਾਲਾ ਦੁੱਧ ਭਾਜੀ 15 ਕਿਲੋ ਹੋਊਗਾ ਝੋਟੀ ਥੱਲੇ।
ਠੀਕ ਆ,
ਠੰਡਾ ਕਰਕੇ ਕੋਈ ਕੰਡਾ ਮਾਰੂਗਾ ਤੇ 13 ਕਿਲੋ ਜਿਹੜਾ ਮਰਜ਼ੀ ਮਿਣ ਕੇ ਲੈ ਜੇ।
13 ਕਿਲੋ ਇਸ ਟਾਈਮ।
ਝੱਗ ਵਾਲਾ ਕੋਈ ਚੋਊਗਾ ਲੀਟਰ ਵਾਲਾ ਤੇ 15 ਕਿਲੋ ਚਵਾ ਕੇ ਦੇਵਾਂਗੇ।
ਚਲੋ ਆ ਜਾਓ।
ਕੰਡੇ ਵਾਲਾ 13 ਕਿਲੋ ਆ ਭਾਜੀ।
ਲਓ ਜੀ ਬੱਚਾ ਜੱਗੀ ਬੂਰੀ।
ਵੇਖੋ ਬੂਰੀ, ਕੱਟਾ ਨਹੀਂ, ਕੱਟਾ ਕਾਲਾ ਜੇ ਭਾਜੀ।
ਅੱਛਾ ਕਾਲਾ ਕੱਟਾ ਆ, ਕੋਈ ਗੱਲ ਨੀ, ਚਲੋ
ਹਾਂਜੀ, ਬੱਚੇ ਵਿਖਾਲ ਦਿੰਦੇ ਮਗਰੋਂ। ਪਿਓਰ ਭਾਜੀ ਵੇਖੋ ਬੂਰੀ ਨੀਲੀ ਤੇ ਵੇਖੋ ਕੱਟੀ ਭਾਜੀ, ਟੌਪ ਦਾ ਪੀਸ ਆ ਭਾਜੀ।
ਲਓ ਜੀ ਬੂਰੀ ਨੀਲੀ ਤੇ ਵੇਖੋ ਕਰਾਂ ਦੇ।
ਨਾੜਾ ਨੂੜਾ ਵੇਖੋ ਲੇਵੇ ਤੇ ਐ ਕਿਤੇ ਕੱਟੀ ਜਿਆਦੀ ਚੰਗੀ ਆ।
ਆ ਬੰਦ ਕਰ ਜੱਗੀ, ਓਏ ਫੋਨ ਬੰਦ ਕਰ ਜੱਗੀ ਦਾ, ਆ ਕਰ ਦੇ ਰਿੰਗ ਬੰਦ ਕਰ ਦੇ।
ਹਾਂਜੀ, ਰਿੰਗ ਬੰਦ ਕਰ ਦੇ।
ਲਓ ਜੀ ਵੇਖੋ ਕਰਾਂ ਦੇ। ਜੱਗੀ ਜਵਾਬ ਸਮਾਂ ਕਿਵੇਂ ਬਾਈ?
ਮੈਂ ਕਿਹਾ ਭਾਜੀ ਕਿਤੇ ਕਮਾਲਾਂ ਹੀ ਕਰਦੀ ਝੋਟੀ, ਵੇਖੋ ਸਪੈਸ਼ਲ ਪੀਸ ਆ।
ਹਾਂ ਵੱਡੀ ਝੋਟੀ ਜੀ ਆ ਦੇਖੋ, ਐ ਨਾੜਾ ਨਾੜਾ ਜੱਡੇ ਪੂਰੀਆਂ।
ਹਾਂਜੀ, ਕੱਟੀ ਭਾਜੀ ਵੇਖੋ ਐ ਨਿਸ਼ਾਨ ਨਿਸ਼ੂਨ ਤਿਲਾਂ ਵਾਲੀ ਬੂਰੀ ਆ, ਸਪੈਸ਼ਲ ਬੂਰੀ।
ਬਸ ਠੀਕ ਹੈ ਜੀ, ਆ ਜਾਓ।
ਹਾਂਜੀ, ਜਿਆਦੀ ਚੰਗੀ ਚੋਣ ਆ, 2.5-3 ਕਿਲੋ ਭਾਜੀ ਗਾੜ ਹੀ ਆ।
ਬਸ ਠੀਕ ਹੈ।
ਹਾਂਜੀ, 15 ਕਿਲੋ ਦੁੱਧ ਵੈਸੇ ਤਾਜ਼ਾ ਝੋਟੀ ਥੱਲੇ।
ਹੂੰ ਹੂੰ ਹੂੰ
ਬਹੁਤ ਹੀ ਜ਼ਿਆਦੀ ਭਾਜੀ ਚਵਾਈਆਂ ਲੱਗੀਆਂ ਤੇ ਕੱਲੇ ਕੱਲੀ ਮੈਂ ਨੂੰ ਵੈਸੇ ਅੱਜ ਮੇਰਾ ਇਰਾਦਾ ਹੈ ਪਹਿਲਾਂ ਬੱਚੇ ਲਵਾ ਕੇ ਵਿਖਾਉਣ ਦਾ ਤੇ ਪਰ ਨਾ ਟਾਈਮ ਲੱਗ ਜਾਂਦਾ, ਵੀਡੀਓ ਥੋੜੀ ਲੰਮੀ ਹੋ ਜਾਂਦੀ ਆ।
ਚਲੋ ਚਲੋ
ਜਿਆਦੀ ਚੰਗੀ ਭਾਜੀ ਕੱਟੀ ਆ, ਸਪੈਸ਼ਲ
ਬੋਲੋ ਬਈ ਜੱਗੀ ਜੀ ਫਿਰ।
ਕੱਟੀ ਤੇ ਭਾਜੀ 2 ਲੱਖ ਦੀ ਜਿਹੜੇ ਹਿਸਾਬ ਨਾਲ ਬਾਜ਼ਾਰ ਬਜੂਰ ਆ। ਬੂਰੀ ਵੀ ਤੁਹਾਨੂੰ ਪਤਾ ਹੈ ਵੀ ਵੇਖੋ ਪਿਓਰ ਬੂਰੀ ਨੀਲੀ, ਨਿਸ਼ਾਨੀਆਂ ਨਿਸ਼ੂਨੀਆਂ ਵੇਖੋ, ਲੇਵਾ ਨਾੜਾ ਨੂੜਾ ਵੇਖੋ ਚੱਡੇ ਦੇ ਕਿਦਾਂ।
ਹਾਂਜੀ ਹਾਂਜੀ,
ਪਰ ਆਪਣੇ ਮੁੱਲ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਨਿੱਕੇ ਨਿੱਕੇ ਆ ਤੇ ਮਾਲ ਵੀ ਧੜਾ ਧੜ ਵਿਕਦਾ। ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ 70 65 ਕਰੇ, 1.5 ਦੀ ਦੇ ਦਈਏ।
ਬਸ ਛੋੜ ਹੀ ਕਰੀਏ ਬਸ ਆਪਾਂ,
ਹਾਂ ਨਾ ਹੀ ਭਾਜੀ, ਜਿਹਦਾ ਨਹੀਂ ਜ਼ਿਆਦਾ ਕਰਨੀ ਨਾ ਆਪਾਂ ਕਸਾਈ ਚ ਕਰਨਾ ਵਾ। ਬਿਲਕੁਲ ਜਾਇਜ਼ ਚੋਂ 500 ਰੁਪਇਆ ਛੋੜ ਹੋਣਾ, 1.35 ਦੀ ਝੋਟੀ ਹਾਂ ਨਾ ਹੀ ਦੇਣੀ ਆ।
ਬਸ ਛੋੜ ਹੀ ਕਰਨੀ ਬਸ ਬੰਦ।
ਝੋਟੀ ਭਾਜੀ ਮੈਂ 45 ਦੀ ਵੀ ਵੇਚ ਸਕਦਾ ਜੇ 1.5 ਦੀ ਵੇਚ ਸਕਦਾ।
ਨਹੀਂ ਠੀਕ ਆ, ਚਲੋ
35 ਦੇ ਵਿੱਚੋਂ ਕੋਈ 35 ਵਾਲਾ ਹੀ ਫੋਨ ਕਰੇ ਵੀਰ ਮੇਰਾ।
ਬਸ ਠੀਕ ਹੈ, ਠੀਕ।
ਹਾਂਜੀ, 500 ਰੁਪਇਆ ਵਿੱਚੋਂ ਛੋੜ ਹੋਊਗੀ।
ਚਲੋ ਆ ਚਲੋ।
ਪਰ ਵੇਖ ਲਓ ਕੱਟੀ ਹੈ ਕਿ ਨਹੀਂ, 35 ਦੀ ਕੱਟੀ ਬਾਹਰੋਂ ਨਹੀਂ ਭਾਜੀ ਆਉਂਦੀ ਇਦਾਂ ਦੀ, ਜਿੱਦਾਂ ਦਾ ਹੁਣ ਬਾਜ਼ਾਰ ਚੱਲਣ ਡਿਆ ਵਾ।
ਨਹੀਂ ਬਿਲਕੁਲ ਬਿਲਕੁਲ, ਨਹੀਂ ਨਹੀਂ ਵੱਡੀ ਝੋਟੀ ਆ ਪੂਰੀ।
ਇੱਧਰ ਦੇਖੋ।
ਬਿਲਕੁਲ ਜੱਗੀ, ਪੂਰਾ ਕੰਮ ਦੇ ਜਾਣਾ ਫਿਰ, ਹੈਂ?
ਬਾਜ਼ਾਰ ਭਾਜੀ ਬਾਹਰ ਤੇ ਮਹਾਰਾਜ ਦੀ ਕਿਰਪਾ ਨਾਲ ਪੂਰਾ ਸਿਖਰਾਂ ਤੇ ਆ।
ਠੀਕ ਆ।
ਮੰਡੀਆਂ ਮੁੰਡੀਆਂ ਵੀ ਸੁੱਖ ਨਾਲ, ਮਤਲਬ ਕਿ ਉਹ ਲਿਖਾਈ ਵਾਲਿਆਂ ਵੀ ਭਾਜੀ ਪਰਚੀ ਪੁਰਚੀ ਦਾ ਰੱਟਾ ਪਾਇਆ, ਹੁਣ ਲੱਖ ਪਿੱਛੇ 4000 ਰੁਪਈਆ ਵਾ।
ਅੱਛਾ, ਹਰੇਕ ਪਾਸੇ, ਹਰੇਕ ਮੰਡੀ ਦੀ?
1.5 ਲੱਖ ਦੀ ਕੋਈ ਮੈਂਹ ਲਊਗਾ 6000 ਲਿਖਾਈ। ਹਾਂਜੀ, ਹਰੇਕ ਮੰਡੀ ਸਰਕਾਰੀ ਆ।
ਅੱਛਾ।
6000 ਰੁਪਈਆ 1.5 ਲੱਖ ਦੀ ਮੈਂਹ ਮਗਰ ਲਿਖਾਈ ਆ ਤੇ 6 ਹੀ ਖਰਚਾ ਦੂਜਾ ਲਾ 12,000 ਰੁਪਈਆ ਮੈਂਹ ਤੇ ਖਰਚਾ। ਜੇ ਕੋਈ ਮੰਡੀਓਂ ਵੀਰ ਮੈਂਹ ਲਿਆਉਂਦਾ ਨਾ, 12,000 ਰੁਪਈਆ ਖਰਚਾ, ਕੋਈ ਨਿੱਕੀ ਜਿਹੀ ਗੱਲ ਨਹੀਂ, ਤੁਹਾਨੂੰ ਪਤਾ ਖਰਚੇ ਉੱਤੇ ਪੈਂਦੇ ਆ, ਕਿਉਂਕਿ ਵਪਾਰੀ ਬੰਦੇ ਨੇ ਵੀ ਨਫਾ ਲੈਣਾ ਹੁੰਦਾ।
ਹਾਂ ਹਾਂ, ਪੈਂਦੇ ਬਿਲਕੁਲ।
ਹੁਣ 12,000 ਰੁਪਈਆ ਮੈਂਹ ਉੱਪਰ ਹੋ ਗਈ ਤੇ ਭਾਅ ਕੀ ਕਰੂਗਾ ਉਧਰ?
ਹਾਂ, ਤੇ ਵੀ ਨਹੀਂ ਭਾਗ, ਬਿਲਕੁਲ ਬਿਲਕੁਲ।
ਹੁਣ ਉਥੋਂ 20 25 ਦੀ ਮੈਂਹ ਲਵਾਂਗੇ, 12,000 ਉੱਤੇ 30 35 ਦੀ ਪੈ ਗਈ ਤੇ ਆਣ ਕੇ ਨਫਾ ਵੀ ਲੈਣਾ।
ਜਿੰਨੀਆਂ ਪੰਜਾਬ ਦੀਆਂ ਮੰਡੀ ਸਾਰਾ ਇਹੀ ਕੰਮ।
ਸਾਰੀਆਂ ਹਾਂਜੀ ਸਰਕਾਰੀ, ਉਹਨਾਂ ਨੇ ਮਤਲਬ
ਹਰਿਆਣੇ ਜਿਹੜੀ ਮੰਡੀ ਲੱਗਦੀ ਉੱਥੇ,
ਹਾਂ, ਅੱਛਾ,
ਕੱਲ ਦਾ ਰੱਟਾ ਪਾਇਆ ਵਾ ਕਿ ਬੋਲੀ ਦਾ ਮਤਲਬ ਕਿ ਸਰਕਾਰੀ ਹੋ ਗਈ ਆ 4000 ਲੱਖ ਬਦਲੇ।
ਸਰਸੇ ਮੰਡੀ ਲੱਗਦੀ ਜਿਹੜੀ ਸਰਸੇ,
ਹਾਂਜੀ,
ਹਾਂ,
ਉੱਥੇ ਆਪਣੇ ਸੱਜਣ ਗਏ, ਉੱਥੇ ਉਹਦੇ ਰਟਾ ਬਹੁਤ ਜ਼ਿਆਦਾ
ਅੱਛਾ
ਆ ਵੀ ਭਾਜੀ ਪਹਿਲਾ ਸੂਆ ਕੱਟੀ, ਚਾਰ ਦੰਦ ਆ, ਪਹਿਲਾ ਸੂਆ ਚਾਰ ਦੰਦ ਕੱਟੀ ਆ।
ਅੱਛਾ, ਪਹਿਲਾ ਸੂਆ ਚਾਰ। ਜੱਗੀ, ਦੁੱਧ ਕਿੰਨਾ?
ਦੁੱਧ ਭਾਜੀ ਨਾੜੂ ਨਾਲ ਆ, ਬੱਚੇ ਆਪਾਂ ਉਹ ਵੀ ਵਿਖਾਲ ਦਿੰਨੇ ਮਗਰੋਂ, ਨਾੜੂ ਨਾਲ ਹੋਊਗਾ, ਚੌਥਾ ਪੰਜਵਾਂ ਦਿਨ ਸੂਈ ਨੂੰ ਆ। 12 ਕਿਲੋ ਭਾਜੀ ਦੁੱਧ ਤੋਂ ਸਟਾਰਟ ਹੋਈ ਆ, ਬੌਲਾ ਬਣਨੋਂ ਹਟ ਗਿਆ ਜੇ, 12 ਕਿਲੋ ਸਟਾਰਟ ਦੁੱਧ ਤੇ ਚਾਰ ਦੰਦ।
ਚਲੋ ਠੀਕ। ਲਓ ਜੀ, 12 ਕਿਲੋ ਸਟਾਰਟਿੰਗ ਹੀ ਆ। ਇਹ ਵੀ ਦੇਖੋ,
ਕੋਈ ਵੀਰ ਆਪਣਾ ਮੂੰਹ ਫੜ ਕੇ ਵੇਖ ਲੈ, ਕੱਟੀਆਂ ਵੇਖੋ ਇਧਰ, ਨਗੀਨਾ ਹੀ ਆ ਭਾਜੀ।
ਬਸ ਠੀਕ ਆ। ਵੱਡੀ ਝੋਟੀ ਲੈ ਚਲੋ, ਅਸਲ ਪੀਸ ਤੇ।
ਹਾਂਜੀ, ਮੈਂ ਕਿਹਾ 2 2 2.5 2.5 ਕਿਲੋ ਭਾਜੀ ਗਾੜਾਂ ਹੀ ਆ ਕੱਟੀਆਂ ਦੀਆਂ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ,
ਕੱਟੀਆਂ ਭਾਜੀ ਘੋੜੀ ਵਰਗੀਆਂ ਵਾ, ਕੱਟੀਆਂ ਨਹੀਂ ਘੋੜੀਆਂ ਹੀ ਆ, ਵਛੇਰੀਆਂ ਜਿੱਦਾਂ ਨਵੀਆਂ ਕੱਟੀਆਂ ਵੇਖੋ, ਅਸਲ ਕੱਟੀਆਂ ਅਸਲ।
ਨਹੀਂ ਵਾਕਈ ਮਾਲ ਸਾਰਾ ਤੁਹਾਨੂੰ ਪਤਾ ਸਾਫ ਹੀ ਲੈ ਕੇ। ਹਾਂਜੀ ਹਾਂ,
ਭਾਈ। ਪਹਿਲਾਂ ਕੱਟੀਆਂ 7 7 8 ਕਿਲੋ ਦਿੰਦੀਆਂ, 12 ਕਿਲੋ ਸਟਾਰਟਿੰਗ ਆ ਕੱਟੀ, 14 15 ਸਰੀ ਕੱਟੀ ਆ ਤੇ।
ਬਿਲਕੁਲ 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 ਜੀ, ਬਿਲਕੁਲ। ਹਾਂ ਹਾਂ,
ਹਾਂ, ਉਹਨੂੰ ਹੋ ਜਾ ਕਰਮਾ ਲਈਏ।
ਬਸ ਠੀਕ ਆ।
ਅਸਲ ਪੀਸ ਆ ਭਾਜੀ ਅਸਲ।
ਅਸਲ ਪੀਸ।
ਕੱਟੀ ਦਾ ਕੱਦ ਬੁੱਤ ਵੇਖ ਲਓ ਤੇ ਮਤਲਬ ਕਿ ਪਹਿਲਣ ਥੱਲਿਓਂ ਵੈਸੇ ਦੁੱਧ 10-12 ਕਿਲੋ ਚੋਣਾ ਨਿੱਕੀ ਜਿਹੀ ਗੱਲ ਨਹੀਂ ਆ, ਕਿਉਂਕਿ ਪਹਿਲਣਾ ਕਈ ਯਾਰ ਜੱਗ 'ਚ ਵੀ ਚੋਣੀਆਂ ਪੈਂਦੀਆਂ।
ਹਾਂਜੀ, ਬਿਲਕੁਲ, ਜੱਗ ਦੇ ਬਣਾਉਣੇ ਪੈਂਦੇ ਆ।
ਮਾੜੀ ਮੈਂਹ ਜਿੰਨੀ ਗਾੜ ਹੋਊਗੀ 2-2.5 ਕਿਲੋ ਗਾੜਾਂ ਹੀ ਆ, ਮਤਲਬ ਕਿ ਸਾਰੀਆਂ ਝੋਟੀਆਂ ਦੀਆਂ ਹੀ।
ਠੀਕ ਆ।
ਮੁੱਲ ਭਾਜੀ ਬਿਲਕੁਲ ਇਹਦਾ ਵੀ ਜਾਇਜ਼, ਕੋਈ ਹਾਂ ਨਾ ਵਾਲਾ ਹੀ ਆ। ਮੁੱਲ ਕਰਨ ਨੂੰ 1.5 1.55 ਜੋ ਮਰਜ਼ੀ ਕਰ ਲਈਏ, 1.40 ਦੀ ਜੈਸ ਨੂੰ ਕੱਟੀ ਦੇਣੀ ਆ, 500 ਰੁਪਈਆ ਵਿੱਚੋਂ ਛੋੜ।
ਯੈਸ ਨੋ ਹੀ 140 ਦੀ।
ਇਹ ਹੁਣ ਪਤਾ ਨਹੀਂ ਕੱਟੀ 15 ਕਿਲੋ ਦੁੱਧ ਦੇਵੇ ਕਿ 14 ਦੇਵੇ, ਅਗਲੇ ਦੀ ਸੇਵਾ।
ਚਲੋ ਠੀਕ, ਬਸ ਠੀਕ ਆ।
ਇੱਥੋਂ ਚੋ ਕੇ ਗਿੱਲੇ ਨਾੜੂ ਤੇ ਖੜੇ ਮੇਰੇ ਘਰੋਂ। ਹਾਂਜੀ, ਆ ਵੀ ਭਾਜੀ ਵੇਖੋ ਕੱਟੀ, ਡਾਇਮੰਡ ਪੀਸ ਆ ਭਾਜੀ, ਚਾਰ ਦੰਦ ਕੱਟੀ।
ਇਹ ਵੀ ਪਹਿਲਾ ਸੂਆ ਹੀ।
ਇਧਰ ਦੇਖੋ, ਵੇਖੋ ਸ਼ਕੀਨੀ ਕੱਟੀ ਤੇ ਵੇਖੋ ਬਰੀਕੀਆਂ, ਇਧਰ ਦੇਖੋ।
ਵਾਹ, ਕਾਲੀ ਸ਼ਾਹ ਝੋਟੀ ਹਨਾ।
ਇਹ ਵੀ ਕੱਟੀ ਭਾਜੀ ਜਿਹੜਾ ਚੋਊਗਾ ਨਾ ਤੇ ਯਾਦ ਕਰੂਗਾ ਕੱਟੀ ਕਿ ਵਾਕਿਆ ਕੋਈ ਚੀਜ਼ ਹੈਗੀ ਆ।
ਹਾਂ ਹਾਂ, ਬਸ ਠੀਕ ਆ।
ਵੇਖੋ ਭਾਜੀ,
ਲਓ ਜੀ
ਕੱਲਾ ਕੱਲਾ ਥਣ ਲੱਗਾ ਤੇ ਭਾਜੀ ਕਿਤੇ
ਕੱਲਾ ਕੱਲਾ ਥਣ ਭਾਈ, ਪਸਮ ਕੇ ਕੱਟੀਆਂ
ਜੱਗੀ, ਦੁੱਧ ਕਿੰਨਾ ਬਾਈ?
ਪਸਮਾ ਆ ਗਏ ਨਾ। 12 ਕਿਲੋ ਭਾਜੀ ਹਾਜ਼ਰ, ਇਹ ਵੀ ਗਿੱਲੇ ਨਾੜੂ ਦੇ ਇਕੱਠੀਆਂ ਸੂਈਆਂ ਤੇ ਇਹ ਵੀ ਕੱਟੀ ਠੰਡੀ ਕਿਤੇ ਹੁਣ ਭਾਵੇਂ ਉਹਦਾ ਡਰ ਜੇ।
ਅੱਛਾ, 12 ਕਿਲੋ ਹਾਜ਼ਰ ਗਿੱਲੇ ਨਾੜੂ ਇਹਦੇ ਨਾਲੇ।
ਇਧਰ ਦੇਖੋ ਜਿਆਦੀ ਠੰਡੀ ਆ ਉਹਦਾ, ਹੁਣ ਭਾਵੇਂ ਡਰ ਉਦਾਂ ਇਦਾਂ ਹੀ ਭਾਜੀ।
ਆ ਦੇਖੋ।
ਇਧਰ ਦੇਖੋ ਬਾਹਲੀ ਠੰਡੀ ਆ ਕੱਟੀ ਤੇ ਉਦਾਂ ਭਾਵੇਂ ਡਰ ਜੇ।
ਹਾਂ ਹਾਂ, ਨਹੀਂ ਠੀਕ ਹੈ।
ਇਧਰ ਦੇਖੋ, ਇਹ ਜਿਹੜਾ ਕੱਟੀ ਲੈ ਜਾਊਗਾ ਨਾ ਤੇ ਮੰਨ ਕੇ 2-4 ਸੂਏ ਵੇਚਣ ਦਾ ਨਾਂ ਨਹੀਂ ਲੈਂਦਾ।
ਹਾਂ ਹਾਂ, ਬਸ ਠੀਕ, ਲੈ ਚੱਲੋ ਕਰਾ ਦੇ।
ਹਾਂਜੀ, ਯਾਰੀ ਸਪੈਸ਼ਲ ਕੱਟੀ ਆ।
ਲਓ ਜੀ, ਅਸਲ ਪੀਸ ਹੈਗੇ।
15-15 ਕਿਲੋ ਕੱਟੀਆਂ ਦੁੱਧ ਕਰਨਾ, ਗੱਲਾਂ ਵਾਲਾ ਨਹੀਂ, ਮਤਲਬ ਕਿ ਹਕੀਕਤ।
ਬਸ ਠੀਕ ਆ, ਠੀਕ ਆ।
ਹੁਣ ਹੀ ਦੁੱਧ ਬੜਾ ਵਾ ਤੇ ਚਵਾ ਕੇ ਦਵਾਂਗੇ ਆਪਾਂ ਤਸੱਲੀ ਕਰਾ ਕੇ।
ਚਲੋ
ਬਾਹਲੀ ਜ਼ਿਆਦੀ ਕੱਟੀ ਸਪੈਸ਼ਲ ਆ।
ਤੇ ਜੱਗੀ ਬਾਈ, ਫਿਰ ਇਹਦੀ ਕੀਮਤ ਆ?
ਇਹ ਵੀ ਭਾਜੀ ਸੇਮ ਇੱਕੋ ਮੁੱਲ ਹੀ, 140 ਦੀ, 500 ਰੁਪਈਆ ਛੋੜ।
ਇਹ ਵੀ 140 ਦੀ, 500 ਹੀ ਛੋੜ।
ਹਾਂਜੀ, 5000 ਹੀ ਕਰ ਦੇਣੀ ਇਹਦੀ ਫਿਰ, ਜਿਹੜਾ ਵੀਰ ਲੈ ਜੂ ਯਾਦ ਹੀ ਕਰੂ।
ਚਲੋ ਚਲੋ, 5
1.35 ਦੀ ਦੇਣੀ ਯਾਰ।
1.35 ਦੀ ਜੈਸ ਨੂੰ ਹੋਣੀ ਜੇ, ਪਰ ਕੱਟੀ ਜਿਹੜਾ ਵੀਰ ਲੈ ਗਿਆ ਨਾ ਗੋਣੀ ਗਾਊਗਾ ਗੋਣੀ।
ਚਲੋ ਠੀਕ ਆ,
ਹਾਂਜੀ, ਜਿਆਦੀ ਚੰਗੀ ਆ।
ਬਸ ਠੀਕ ਆ, ਠੀਕ ਆ। ਆਹ ਇਹ ਵੀ ਪਹਿਲਾ ਸੂਆ।
ਆ ਵੀ ਭਾਜੀ ਪਹਿਲਾ ਸੂਆ। ਹਾਂਜੀ, ਚਾਰ ਦੰਦ ਜੇ ਕੱਟੀ।
ਹਾਂ ਹਾਂ ਹਾਂ।
ਥੋੜਾ ਜਿਹਾ ਆਣ ਕੇ ਕੱਟੀ ਨੇ ਭਾਜੀ ਜੀ ਨਹੀਂ ਲਾਇਆ, ਅੱਜ ਕੁੱਖ ਜੀ ਚੁੱਕੀ ਆ, 2-3 ਦਿਨ ਇਹਨੇ ਕੱਟੀ ਨੇ ਲਕਾਇਆ ਲਾ ਛੱਡਿਆ। ਸ਼ਕੀਨੀ ਸ਼ਕੂਨੀ ਇਹਦੀ ਵੀ ਕੱਟੀ ਦੀ। ਇਹ ਸੂਈ ਜੇ 1 ਮਹੀਨੇ ਦੀ।
ਅੱਛਾ,
ਹਾਂਜੀ, 1 ਮਹੀਨੇ ਦੀ ਸੂਈ ਜੇ, 2-4 ਦਿਨ ਵੱਧ ਵੀ ਹੋ ਸਕਦੇ ਜੇ। ਕੱਟਾ ਮਗਰ ਜੇ ਇਹਦੇ।
ਤੇ ਦੁੱਧ ਬਾਈ?
ਦੁੱਧ ਭਾਜੀ ਕੱਟੀ ਥੱਲੇ ਵੈਸੇ 11 ਕਿਲੋ, ਹੁਣ 9 ਕਿਲੋ ਦੁੱਧ ਆ ਕੱਟੀ ਥੱਲੇ, ਕਿਉਂਕਿ ਵੰਡ ਵੁੰਡ ਦੇ ਸ਼ਕੀਨੀ ਇਹਦੀ ਵੀ ਵੇਖੋ ਤੇ ਕੱਦ ਵੇਖੋ ਕੱਟੀ ਦਾ।
9 ਕਿਲੋ ਇਸ ਟਾਈਮ ਹੈਗਾ ਨਾ। ਹਾਂ, ਬਹੁਤ ਸੋਹਣੀ ਝੋਟੀ ਤੇ ਵੱਡੀ ਝੋਟੀ ਆ ਪੂਰੀ। ਆਹ ਦੇਖੋ ਤਰ੍ਹਾਂ ਦੇ।
ਥੋੜਾ ਜਿਹਾ ਆਣ ਕੇ ਨਾ ਝੋਟੀ ਨੇ ਹੇਰਵਾ ਕੀਤਾ ਇਹਨੇ, ਜਿੱਡਾ ਕੱਦ ਕੁੱਦਿਆ ਕੱਟੀ ਨੇ, ਕੱਟੀ ਦਾ ਜੀ ਨਹੀਂ ਥੋੜਾ ਲੱਗਾ, ਹੋ ਜੂਗੀ ਸੈੱਟ ਦਿਹਾੜੀ ਤੱਕ।
ਹਾਂਜੀ ਹਾਂ।
ਵੇਖੋ ਬਰੀਕੀਆਂ ਵੇਖੋ ਕੱਟੀ ਦੀ, ਬੂਥੀ ਵੇਖੋ ਕਿੱਡੀ ਪਤਲੀ ਆ, ਭਾਵੇਂ ਗਲਾਸ 'ਚ ਪਾਣੀ ਪੀਣ ਵਾਲਾ ਵਾ।
ਇਹ
ਤੇ ਭਾਅ ਵੀ ਬਿਲਕੁਲ ਇਹਦਾ ਜਾਇਜ਼ ਭਾਜੀ, ਛੋਟਾ ਜਿਹਾ ਹੀ,
ਨਸਲਾ ਝੋਟੀ ਦੇ।
ਇਹਦਾ ਮੁੱਲ ਕਰਦਾ ਆਪਾਂ ਇੰਨਾ ਕੀ
ਚਲੋ ਠੀਕ ਹੈ, ਨਿੱਕਾ ਜੀ।
ਛੋਟਾ ਜਿਹਾ ਤੋਕੜਾਂ ਵਾਲਾ ਭਾਈ ਹੈ। ਸਾਰਾ ਸੂਆ ਪੀ ਕੇ ਵੀ ਤੋਕੜ ਭਾਵੇਂ 80 85 ਦੀ ਜਿਹੜਾ ਮਰਜ਼ੀ ਵੇਚ ਲੇ।
ਚਲੋ
ਹੁਣ ਵੀ ਭਾਜੀ ਓਨੇ ਦੀ ਬਿਲਕੁਲ ਜਾਇਜ਼,
ਹਾਂਜੀ,
ਲੱਖ ਦੀ ਦੇ ਦਈਏ।
ਕੋਈ 95 ਦੀ ਦੇ ਦਾਂਗੇ, 90,000 ਦੀ ਭਾਜੀ ਦੇ ਦਾਂਗੇ,
ਚਲੋ ਜਾਣ ਦਿਓ 90,000 ਦੇ।
500 ਛੋੜ 90 ਦੀ।
85,000 ਦੀ ਫੇਰ ਕੱਟੀ ਮੈਨੂੰ ਦੇ ਦੇ। 9 ਕਿਲੋ ਹੁਣ ਐ ਕਿਤੇ ਚਵਾਈ ਲੱਗੀ ਭਾਜੀ, ਕੱਲਾ ਕੱਲਾ ਥਣ ਡਾਡਾ ਮੋਟਾ ਕਰੂਗੀ, ਜਿਆਦੀ ਚੋਣ ਚੰਗੀ ਆ।
ਬਸ ਠੀਕ ਹੈ, ਚਲੋ ਠੀਕ ਹੈ, ਜਾਣ।
ਹਾਂਜੀ, ਇਹ ਵੀ ਭਾਜੀ ਪਹਿਲਾ ਸੂਆ, ਚਾਰ ਦੰਦ।
ਤੇ ਆਹ ਜੱਗੀ
ਵੇਖੋ ਭਾਜੀ ਕੱਟੀ ਕਿੱਦਾਂ ਗੁੱਥੀ ਪਈ ਆ, ਇਧਰ ਦੇਖੋ ਕੱਲਾ ਕੱਲਾ ਥਣ ਲੱਗਾ।
ਪਹਿਲਾ ਸੂਆ, 4। ਦੁੱਧ ਜੱਗੀ ਕਿੰਨਾ
12 ਕਿਲੋ ਭਾਜੀ ਕੰਡੇ ਵਾਲਾ ਦੁੱਧ ਆ ਕੱਟੀ ਥੱਲੇ।
ਹੁਣ ਇਸ ਟਾਈਮ?
ਹਾਂਜੀ, ਕੱਟਾ ਮਗਰ ਜੇ, ਇੱਕ ਹਫ਼ਤੇ ਦੀ ਇਹ ਵੀ ਸੂਈ ਜੇ।
ਲਓ ਜੀ, 12 ਕਿਲੋ ਕੰਡੇ ਵਾਲਾ, ਤੇ ਇਹ ਵੀ ਵੇਖੋ ਕਰਾਂ ਦੀ।
ਵੇਖੋ ਕੱਟੀ ਭਾਜੀ ਕਿੱਡੀ ਗੋਲ ਆ, ਚਾਰ ਦੰਦ ਪਿਓਰ ਚੌਗੀ।
ਹਾਂ ਹਾਂ ਹਾਂ, ਤੋਰੋ ਕਰਾਂ ਦੇ ਐ ਰਾਜੀ ਬਾਜੀ ਪੂਰੀ ਨਾਲੇ ਕਿ ਨਹੀਂ?
ਕਰਦੀ ਕਿ ਨਹੀਂ ਥਲਕ ਥਲਕ ਭਾਜੀ।
ਨਸਲ ਹੀ ਬਹੁਤ ਆ ਝੋਟੀ ਦੇ ਨਾਲੇ, ਵੇਖਾਂ ਪੂਰੀ ਪਲੀ ਆ।
ਮੈਂ ਨਾ ਕਿਤੇ ਕੱਲਾ ਕੱਲਾ ਵੇਲੋ ਥਣ ਲੱਗਾ, ਕੋਈ ਬਾਹੀਆਂ ਨਹੀਂ, ਕੋਈ ਐ ਸਾਫ਼ ਜਿੰਨੀਆਂ ਹੈਗੀਆਂ ਕੱਟੀਆਂ ਬਿਲਕੁਲ ਸਾਫ਼।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ। ਚਲੋ
ਬਹੁਤ ਜ਼ਿਆਦਾ ਭਾਜੀ ਥਣ ਥੁਣਾ ਜੇ ਮਹੀਂ ਪਸਮੀ ਨਹੀਂ ਕੋਈ, ਜਦੋਂ ਪਸਮਦੀਆਂ ਨਾ ਕਮਾਲਾਂ ਹੀ ਕਰਨਗੀਆਂ, ਪਸਮਾ ਕੇ ਥਣ ਬਣਾਉਣਗੀਆਂ ਕਿਤੇ ਟੌਪ ਟੌਪ ਦੇ।
ਹਾਂਜੀ, ਬਿਲਕੁਲ ਬਿਲਕੁਲ। ਤੇ ਜੱਗੀ ਬਾਈ ਫਿਰ ਇਹਦੀ ਕੀਮਤ ਆ?
ਇਹ ਵੀ ਕੱਟੀ ਭਾਜੀ ਬਿਲਕੁਲ ਜਾਇਜ਼, ਕੋਈ ਮੁੱਲ ਕਰਨ ਨੂੰ ਅੱਜ 1.35 40 ਕੋਈ ਨਹੀਂ, 1.25 ਦੀ ਦੇ ਦਈਏ,
1.25 ਲੱਖ ਦੀ,
5000 ਹੀ ਛੋੜ।
5000 ਹੀ ਛੋੜੇ, 1.20 ਦੀ ਜੈਸ ਨੂੰ ਹੀ ਹੋਣੀ 1.20 ਦੀ।
1,20,000 ਦੀ। ਚਲੋ ਯੈਸ ਨੋ ਜੀ।
ਹਾਂਜੀ, ਪੰਜ ਪਰ ਕੱਟੀ ਚੋ ਕੇ ਜਿਹੜਾ ਲਊਗਾ ਨਾ, ਐ ਵੇਖੋ ਕੱਲਾ ਕੱਲਾ ਥਣ, ਕੋਈ ਬਾਈ ਨਹੀਂ ਕੋਈ, ਐ ਵੇਖੋ ਪਸਮਾ ਕੇ ਬਹੁਤ ਟੌਪ ਦਾ ਥਣ ਆ।
ਨਹੀਂ ਠੀਕ ਹੈ ਫਿਰ, ਮੈਂ ਬਸ ਠੀਕ ਆ, ਬਸ ਤਿਆਰੀ ਦੀ ਹੈ ਨਾ।
ਭਾਜੀ ਸੂਣ ਡਈ ਜੇ ਮੈਂ ਬਸ ਤਿਆਰ। ਹਾਂਜੀ, ਆ ਮਤਲਬ ਕਿ ਬਹਿਣ ਨੂੰ ਫਿਰਨ ਡਈ ਸੀ ਤੇ ਨਵਾਲਤੀ ਆ, ਸੂਪਣਾ ਵੇਖੋ ਇਧਰ ਜੁਗਾੜ ਲੱਗਾ ਭਾਜੀ।
ਇਹ ਕੰਮ ਤਿਆਰੀ ਦੀ
ਹਾਂ ਬਸ ਠੀਕ ਆ।
ਲੇਵਾ ਭਾਈ ਆਪ ਦੇ ਤੂੰ ਨੂੰ ਲੇਵਾ
ਇਹ ਉਹਦਾ ਸਾਡੇ ਵੀਰ ਵੇਚਦੇ ਜੀਓ ਵਾਲੇ ਇਦਾਂ ਦੀਆਂ, ਮੇਰਾ ਇਰਾਦਾ ਉਹਨਾਂ ਨੂੰ ਦੇਣ ਦਾ ਤੇ ਟਾਈਮ ਨਹੀਂ ਲੱਗਾ ਫੋਨ ਫਾਨ ਕਰਨ ਦਾ।
ਹਾਂ ਹਾਂ, ਬਿਲਕੁਲ ਬਿਲਕੁਲ, ਇਹੋ ਜਿਹੇ ਮਾਲ ਕੱਢ ਕੇ ਲਿਆਉਂਦੇ।
ਮੈਂ ਕਿਹਾ ਇਹੋ ਜਿਹੇ ਮਾਲ ਲਿਆਉਂਦੇ ਉਹਦਾ ਜ਼ਿਆਦਾ ਉਹ ਹਨਾ ਇਦਾਂ ਦੀਆਂ, ਉਹਦਾ ਉਹਨਾਂ ਨੂੰ ਦੇਣੀ ਸੀ ਤੇ ਟਾਈਮ ਟੂਮ ਨਹੀਂ ਲੱਗਾ, ਉਹਦਾ ਫੋਨ ਨਹੀਂ ਕੀਤਾ ਗਿਆ।
ਹਾਂ
ਉਹਦਾ ਮੈਂ ਇਰਾਦਾ ਮੈਂ ਕਿਹਾ ਉਹਨਾਂ ਨੂੰ ਦਿੰਨੇ, ਮੈਂ ਬੜੀ ਚੰਗੀ ਆ।
ਨਹੀਂ ਚੰਗੀ ਹੈ ਮੈਂ,
ਹਾਂਜੀ, ਬਹੁਤ ਚੰਗੀ ਮੈਂ ਭਾਜੀ, ਜਾਤ ਵਾਲੀ ਦੁੱਧ ਵਾਲੀ ਆ।
ਬਸ ਠੀਕ ਆ।
ਲੇਵਾ ਵੇਖੋ ਤੂੰ ਨੂੰ ਲਾਈ ਫਿਰਦੀ।
ਇਹ ਆਪਾਂ ਇਧਰੋਂ ਲਈ ਜੇ।
ਅੱਛਾ, ਇਧਰੋਂ ਲਈ ਹੈ।
ਹਾਂਜੀ, ਇਹ ਇਧਰੋਂ ਲਈਆਂ ਜੇ ਦੋ ਝੋਟੀਆਂ, ਇੱਕ ਆਵੇ ਅੱਗੇ ਵੀ ਆ ਗੱਭਣ ਹੋਰ ਆਉਣੀ।
ਠੀਕ ਆ।
ਇਹ ਦੋਵੇਂ ਆਪਾਂ ਇਧਰੋਂ ਵੇਖੋ, ਮੈਂਹ ਜਿਆਦੀ ਚੰਗੀ ਆ, ਖੁੱਡੇ ਖੱਡੇ ਵੇਖੋ।
ਜੱਗੀ, ਕਿੰਨਾ ਕਰਦੀ ਦੁੱਧ?
ਦੁੱਧ ਭਾਜੀ ਮੈਂਹ 14-15 ਕਿਲੋ ਕੱਢਦੀ ਆ।
ਅੱਛਾ,
ਹਾਂਜੀ, ਮੈਂਹ ਜਿਆਦੀ ਕਰਤੂਤ ਵਾਲੀ, ਥਣ ਚੱਡਾ ਵੇਖੋ ਕਿਦਾਂ ਦਾ ਲੱਗਾ ਮੈਂਹ ਨੂੰ, ਤੇ ਭਾਅ ਵੀ ਬਿਲਕੁਲ
ਠੀਕ ਆ।
ਭਾਜੀ ਟੱਪਣ ਕਦੇ ਮੈਂ ਪਰੇ ਹੀ ਬਾਤਾਂ ਦੇ,
ਜਾਇਜ਼,
ਅੱਛਾ,
ਮੈਂ ਨਾ ਸਪੈਸ਼ਲ ਲੱਗੀ ਆ ਚੋਣ, ਮੈਂ ਨਿਕਲੂਗੀ ਪਰੇ ਹੀ, ਮੋਟਰ ਤੋਂ ਹੀ ਲੱਗੀ ਹੋਊਗੀ ਤੇ।
ਤੇ ਜੱਗੀ ਫਿਰ ਇਹਦੀ ਕਿਵੇਂ ਬਾਈ ਫਿਰ?
ਬਾਹਲੀ ਜਿਆਦੀ ਭਾਜੀ ਤੇ ਚੰਗੀ ਆ।
ਸਵਾ ਦੀ ਦੇ ਦਈਏ।
ਮੁੱਲ ਕੋਈ ਨਹੀਂ, ਬਿਲਕੁਲ ਜਾਇਜ਼ ਛੋਟਾ ਜਿਹਾ, 1.5 ਦੀ ਜੈਸ ਨੋ ਹੋਣੀ ਆ।
ਇੱਕ ਯੈਸ ਪੰਜ।
ਹਾਂਜੀ, 1.5 ਦੀ। ਪਰ ਮੈਂ ਜਿਹੜਾ ਲੈ ਜਾਊਗਾ ਨਾ, ਭਾਵੇਂ ਕੋਈ ਡੇਅਰੀ ਵਾਲਾ ਲੈ ਜੇ, ਭਾਵੇਂ ਇੱਧਰ ਦੇਖੋ ਸਫਾਈਆਂ ਮੈਂਹ ਦੀਆਂ, ਜਿਆਦੀ ਚੰਗੀ ਆ ਸਪੈਸ਼ਲ ਮੈਂਹ, ਦੁੱਧ ਮੈਂਹ 15 ਕਿਲੋ ਕੱਢੂਗੀ।
ਚਲੋ ਠੀਕ ਹੈ। ਹਾਂ ਹਾਂ, ਨਹੀਂ ਠੀਕ ਹੈ, ਠੀਕ ਹੈ।
ਪਤਲੀ ਚਮੜੀ ਦੀ ਆ, ਜੱਤ ਵਾਲੀ ਮੈਂਹ, ਝੋਟੀ ਮੂੰਹ ਮਾ ਸਾਰੀ ਚੰਗੀ।
ਚਲੋ, ਇਹ ਵੀ ਗੱਭਣ।
ਗਾੜੀ ਆ ਗਈ ਬਿੱਲੇ ਬਿੱਲੇ ਨੈਣਾਂ ਵਾਲੀ,
ਵੇਖੋ ਬਿੱਲੀਆਂ ਅੱਖਾਂ ਵਾਲੀ ਕੱਟੀ, ਅੱਜ ਕੱਲ ਟ੍ਰੈਂਡ ਚੱਲਣ ਡਿਆ ਬਿੱਲੇ ਬਿੱਲੇ ਨੈਣਾਂ ਵਾਲੀ।
ਹਾਂ, ਬਸ ਬਸ ਬਸ।
ਵੇਖੋ ਕੱਟੀ ਦੇ ਨੈਣ, ਪਹਿਲਾ ਸੂਆ ਗੱਭਣ ਕੱਟੀ ਵੇਖੋ।
ਗੱਭਣ, ਗੱਭਣ ਜੱਗੀ। ਲਓ ਜੀ, ਪਹਿਲਾ ਸੂਆ ਗੱਭਣ, ਅੱਖ
ਬਿੱਲੇ ਬਿੱਲੇ ਨੈਣਾਂ
ਵੇਖੋ ਇੱਕ ਅੱਖਾਂ ਹੈ ਕਿ
ਐ ਜਾਂਦੇ
ਵਾਲੀ ਏ ਆਹ
ਨਹੀਂ,
ਹਾਂਜੀ,
ਗੱਲ ਹੈ, ਹੈ ਕਿ ਨਹੀਂ?
ਚਿੱਟੀਆਂ ਅੱਖਾਂ ਦੇ ਫੁੱਲ ਮੱਥੇ ਦੇ ਵਿੱਚ,
ਫੁੱਲ ਬਸ ਠੀਕ ਆ।
ਇਹੋ ਜਿਹੀਆਂ ਝੋਟੀਆਂ ਕਰਮਾਂ ਨਾਲ ਮਿਲਦੀਆਂ ਬਿੱਲੇ ਬਿੱਲੇ ਨੈਣਾਂ।
ਪਹਿਲਾ ਸੂਆ ਕੱਟੀ ਭਾਜੀ।
ਵੇਖੋ
ਇਹ ਵੀ ਇਧਰੋਂ ਲਈ ਆਪਾਂ,
ਪਹਿਲਾ ਸੂਆ, ਇਹ ਵੀ ਦੇਖ ਹੈ।
ਇਹ ਵੀ ਇਧਰੋਂ ਲਈ ਭਾਜੀ ਆਪਾਂ,
ਇਹ ਜੋੜਾ ਹੀ ਭਾਜੀ ਇਧਰੋਂ ਲਿਆ। ਬਹੁਤ ਜ਼ਿਆਦਾ ਚੰਗੀ ਆ ਕੱਟੀ, ਥਣ ਥੁਣ ਬੜਾ ਲੱਗਾ ਸਪੈਸ਼ਲ, ਭਾਅ ਵੀ ਬਿਲਕੁਲ ਜਾਇਜ਼, ਇਧਰੋਂ ਲਈਆਂ ਤੇ ਭਾਅ ਵੀ ਬਿਲਕੁਲ ਛੋਟੇ ਛੋਟੇ।
ਥੋੜੇ ਜਿਹੇ ਮੁੱਲ।
ਬਸ ਠੀਕ ਆ। ਤੇ ਜੱਗੀ ਬਾਈ ਫਿਰ ਇਹਦੀ ਕੀ ਮਾਰਾ?
ਇਹ ਵੀ ਇੱਕ ਪੰਜ ਦੀ ਦੇ ਦਈਏ,
ਮੁੱਲ ਤੇ ਭਾਵੇਂ ਜੋ ਮਰਜ਼ੀ ਭਾਜੀ ਕਰ ਲਈਏ, ਪਹਿਲਾ ਸੂਆ ਕੱਟੀ ਬਹੁਤ ਚੰਗੀ ਆ।
ਲੱਖ ਦੀ ਦੇ ਦਈਏ,
95,000 ਦੀ ਭਾਜੀ। ਹਾਂਜੀ, 500 ਰੁਪਇਆ ਛੋੜ।
95,000 ਦੇ।
ਛੋੜ ਹੋਣੀ।
ਚਲੋ ਬਸ ਠੀਕ ਆ,
ਵੇਖੋ ਕੱਟੀ ਕਿੱਦਾਂ ਦੀ ਆ। ਹਾਂਜੀ, ਭਾਲ ਭੂਲ ਜੀ ਮੜੀ ਮੋੜਿਆ, ਬੜਾ ਥਣ ਚੱਡਾ, ਕੱਲਾ ਕੱਲਾ ਥਣ ਲੱਗਾ। ਇੱਕ ਵੱਛੀ ਆ ਭਾਜੀ,
ਬਸ ਠੀਕ ਆ। ਆ ਜਾਓ।
ਵੱਛੀ ਡਾਇਮੰਡ ਪੀਸ ਲਿਆਂਦਾ
ਬਹੁਤ ਜ਼ਿਆਦਾ ਚੰਗੀ ਵੱਛੀ, ਠੰਡੀ ਧੀਰੀ।
ਪਹਿਲਾ ਸੂਏ ਜੱਗੀ?
ਪਹਿਲਾ ਸੂਆ ਬਾਈ,
ਪਹਿਲਾ ਸੂਆ ਦੰਦਾਂ ਦੇ ਵਿੱਚ ਹੀ। ਇੱਧਰ ਦੇਖੋ ਵੱਛੀ ਬਾਹਲੀ ਜ਼ਿਆਦਾ ਠੰਡੀ। ਇੱਧਰ ਦੇਖੋ, ਵੇਖੋ ਥਣ ਲੱਗਾ ਵੱਛੀ ਨੂੰ, ਭਾਵੇਂ ਦੋਵੇਂ ਪਾਸੇ ਬੈਠੇ ਰਹੋ।
ਜਿਸ ਤਰ੍ਹਾਂ ਮਰਜ਼ੀ ਬਹਿ।
ਅਜੇ ਵੱਛੀ ਆਹ ਵੇਖੋ ਢਿੱਲਾਂ,
ਇਹ ਹੁੰਦੀਆਂ ਨਸਲਾਂ, ਆਹ ਦੀਆਂ ਨਸਲਾਂ ਵੇਖੋ
ਦੱਸ ਲਾ ਬਿਲਕੁਲ।
ਆਹ ਵੇਖੋ, ਆਹ ਪੰਡ ਹੀ ਲਾਊਗੀ ਲੇਵੇ ਦੀ ਅਜੇ।
ਭਾਜੀ, ਵੱਛੀ ਨੂੰ ਕੋਈ ਸੂਣ ਦਾ ਪਤਾ ਨਹੀਂ ਭਾਈ।
ਹਾਂ, ਨਹੀਂ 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 ਪਤਾ, ਨਹੀਂ ਪਤਾ
ਹਾਂਜੀ, ਬੂਥੀ ਬਾਥੀ ਵੇਖੋ, ਭਾਵੇਂ ਕੋਈ ਵੀਰ ਜਰਸੀ ਮੰਨ ਲੇ, ਭਾਵੇਂ ਕੋਈ ਕ੍ਰੋਸ ਮੰਨ ਲੇ, ਜੋ ਮਰਜੀ, ਕਿਉਂਕਿ ਅਸੀਂ ਥੋੜੀ ਗਾਂ ਘੱਟ ਲੈਂਦੇ ਆ।
ਦੋ ਦੰਦ, ਦੋ ਦੰਦ ਹੈਗੀ, ਦੋ ਦੰਦ।
ਹੈ। ਦੋ ਦੰਦ। ਲਓ ਜੀ, ਇਹ ਵੀ ਦੇਖੋ ਕਰਾਂ ਦੇ।
ਵੇਖੋ ਭਾਈ ਲੇਵਾ ਵਿਖਾਓ ਵੱਛੀ ਦਾ, ਕਰਮਾਂ ਵਾਲੀ ਕੀ ਭਾਗ ਲਾਈ ਫਿਰਦੀ ਵੇਖੋ।
ਨਹੀਂ ਬਸ ਠੀਕ ਹੈ ਫਿਰ,
ਬਾਹਲੀ ਚੰਗੀ ਆ ਭਾਜੀ ਵੱਛੀ, ਦੁੱਧ ਵੱਛੀ ਪਹਿਲਾ ਸੂਆ ਹੀ ਵੱਛੀ ਮੈਂ ਕਿਹਾ 17-18 ਕਿਲੋ ਭਰਨ ਵਾਲੀ ਆ।
ਐ ਭਾਜੀ ਦੋਵੇਂ ਬੰਨੇ ਬਹਿ ਜਾਓ।
ਠੀਕ ਆ। ਹਾਂ,
ਆਹ ਹੁੰਦੀਆਂ ਨਸਲਾਂ, ਵੇਖੋ ਸਪੈਸ਼ਲ ਡਾਇਮੰਡ ਪੀਸ,
ਜਿਆਦੀ ਠੰਡੀ ਆ ਭਾਜੀ, ਪਹਿਲਾ ਪੀਸ ਆ। ਥਣ ਥੁਣ ਵੇਖੋ ਕਿੱਡਾ ਲੱਗਾ ਨੋਕ ਵਾਲਾ ਵੱਛੀ ਨੂੰ, ਤੇ ਢਿੱਲਾਂ ਢੁੱਲਾਂ ਬੜੀਆਂ ਜੇ ਬਣਨੀ ਆ ਵੱਛੀ।
ਐ ਪੂਰੀ ਰਾਜੀ ਬਾਜੀ, ਕੋਈ ਲਿੱਸੀ।
ਤੇ ਜੱਗੀ ਬਾਈ ਫਿਰ ਇਹਦੀ ਕੀ ਮਾਰਾ?
ਵੱਛੀਆਂ ਹੁਣ ਸਾਡੇ ਵੀਰ ਵੇਚਦੇ ਆ, ਵਪਾਰੀ ਸਾਡੇ, ਅਸੀਂ ਤੇ ਘੱਟ ਹੀ ਚਲੋ ਲੈਂਦੇ ਆ। ਉਹ ਸਾਨੂੰ ਆ ਦਿੰਦੇ ਕਿ ਸਾਡੇ ਵੀਰ ਮੱਝਾਂ ਵੇਚਦੇ ਆ, ਤੇ ਅਸੀਂ ਵੱਛੀ ਘੱਟ ਹੀ ਲੈਂਦੇ ਜੇ। ਉਹਦਾ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ 75 ਕਰ ਲਈਏ, 80 ਕਰ ਲਈਏ,
ਹਾਂਜੀ,
65000 ਦੀ
65,000 ਦੀ ਭਾਜੀ ਦੇ ਦਾਂਗੇ। ਹਾਂ ਨਾ ਹੀ ਕਿ ਕਰਨੀ ਛੋੜ ਹੋਰ 3000 ਭਾਜੀ ਹੋਰ ਛੋੜ, 62,000 ਦੀ ਵੱਛੀ ਦੇ ਦਾਂਗੇ।
ਚਲੋ ਠੀਕ ਆ। 62,000 ਦੇ।
ਯੈਸ ਨੋ ਵੱਛੀ
ਇੱਧਰ ਦੇਖੋ ਵੱਛੀ, ਪਰ ਵੱਛੀ ਨਾ
ਚਲੋ ਯੈਸ ਨੋ। ਹਾਂ
ਇੱਧਰ ਆ ਭਾਈ, ਵੱਛੀ ਨੂੰ ਇਹ ਸੂਣ ਦਾ ਪਤਾ ਹੀ ਕੋਈ ਨਹੀਂ, ਥੱਬੇ ਲਾ ਦੂ ਵੱਛੀ।
ਜਿਆਦੀ ਜੇ ਵੱਛੀ ਨੇ ਪੰਡਾ ਹੀ ਲਾਉਣੀ ਆ ਭਾਜੀ। ਇੱਧਰ ਦੇਖੋ, ਆਹ ਥਣ ਥੁਣ ਵਿਖਾਓ ਕਿੱਦਾਂ ਦਾ ਲੱਗਾ ਵੱਛੀ ਨੂੰ।
ਹਾਂ, ਬੰਨਾ ਜੇ ਬੈਣ ਨਿਬੜ।
ਹਾਂਜੀ, ਬਹੁਤ ਜ਼ਿਆਦੀ ਚੰਗੀ ਆ।
ਐ ਪੂਰੀ ਠੰਡੀ ਸੀਲ ਭਾਵੇਂ।
ਇਹੋ ਹੀ ਬਸ ਆਪਣੇ ਕੋਲ ਜਾਨਵਰ ਜੇ।
ਚਲੋ
ਤੇ ਵੇਖ ਲਓ ਮੱਝਾਂ ਵੀ ਕਿੱਦਾਂ ਦੀਆਂ ਟੌਪ ਟੌਪ ਦੀਆਂ ਪੀਸ ਆ, ਨਗੀਨੇ ਹੀ ਆ। ਤੇ ਆਪਣੇ ਵੀਰਾਂ ਨੂੰ ਇਹੋ ਬੇਨਤੀ ਆ, ਤਸੱਲੀ ਕਰਕੇ ਖੜੋ, ਸੂਈਆਂ ਸਵਾਈਆਂ ਆਪਣੀਆਂ ਚੋ ਕੇ ਖੜੋ, ਕਿਉਂਕਿ ਬਾਹਲਾ ਗਾਲ ਲਾਮਾ ਨਹੀਂ ਇੱਥੇ, ਸੂਈਆਂ ਸਵਾਈਆਂ ਚੋ ਤਸੱਲੀ ਕਰੋ ਆਪਣੀ।
ਚਲੋ, ਬਸ ਬਸ, ਬਿਲਕੁਲ ਜੀ, ਬਿਲਕੁਲ।
ਸੂਈ ਦਾ ਲਾਮਾ ਨਹੀਂ, ਗੱਭਣ ਮੈਂਹ ਦਾ ਥਣਾਂ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਆ।
ਚਲੋ।
ਨਾਮ ਆਪਣਾ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ ਜੀ।